ਚੇਤੇ ਆ ਗਈ ਕਿ ਗੁਰੂ ਕਾ ਵਜ਼ੀਰ ਦੀ ਸੰਭਾਵਨਾਵਾਂ ਬਹੁਤ ਵੱਡੀ ਹੈ। ਬਾਬਾ ਬੁੱਢਾ ਜੀ ਨੇ, ਭਾਈ ਮਨੀ ਸਿੰਘ ਜੀ ਨੇ, ਭਾਈ ਗੁਰਦਾਸ ਜੀ ਨੇ, ਸਾਡੇ ਕੋਲ ਪਿਰਤਾਂ ਨੇ ਉਹ ਸਾਰੀਆਂ ਸਾਰੀਆਂ। ਅੱਜ ਦੇ ਸਮੇਂ ਵਿੱਚ ਜੋ ਗ੍ਰੰਥੀ ਦਾ ਦਰਜਾ ਬੜਾ ਆਮ ਤੌਰ ਤੇ ਜੇ ਕੋਈ ਆਉਂਦਾ, ਪੜ੍ਹਿਆ ਲਿਖਿਆ ਨਹੀਂ ਆਉਂਦਾ, ਮਜਬੂਰੀ ਨੂੰ ਆਉਂਦੇ ਨੇ। ਮੈਂ ਸ਼ਾਇਦ ਕੋਈ ਗੱਲ ਅਤਕਥਨੀ ਨਾ ਕਹਿ ਜਾਵਾਂ। ਇਹ ਤੁਹਾਨੂੰ ਇਹਦੇ ਬਾਰੇ ਕਿੱਦਾਂ ਲੱਗਦਾ ਬਈ ਇਹ ਕਿਉਂ ਇਦਾਂ ਸਾਰਾ ਕੁਝ ਹੋ ਰਿਹਾ?
ਪਹਿਲੀ ਗੱਲ ਤੇ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜ਼ਿੰਦਗੀ ਵਿੱਚ ਬੜੇ ਘਟਨਾ ਕਰਮ ਐਸੇ ਵਾਪਰਦੇ ਨੇ ਜਿਹੜੇ ਤੁਹਾਡੀ ਜ਼ਿੰਦਗੀ ਵਿੱਚ ਮਜਬੂਰੀ ਬਣ ਕੇ ਆਉਂਦੇ ਨੇ।
ਜੀ।
ਉਸ ਵੇਲੇ ਉਹ ਮਜਬੂਰੀ ਇੱਕ ਦੁੱਖ ਦਾ ਰੂਪ ਲੱਗਦੀ, ਪਰ ਜਦੋਂ ਤੁਸੀਂ ਉਸ ਮਜਬੂਰੀ ਦੇ ਵਿੱਚੋਂ ਨਿਕਲ ਜਾਂਦੇ ਹੋ, ਤੁਹਾਨੂੰ ਇੰਜ ਮਹਿਸੂਸ ਹੁੰਦਾ ਹੈ ਰੱਬ ਦੀ ਦਾਤ ਸੀ।
ਜੀ ਬਿਲਕੁਲ।
ਜੇ ਉਹ ਨਾ ਹੁੰਦਾ ਤੇ ਮੈਂ ਅੱਜ ਇੱਥੇ ਨਾ ਹੁੰਦਾ।
ਹਾਂਜੀ।
ਜਿਹਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ। ਇੱਥੇ ਇੱਕ ਬੇਨਤੀ ਮੈਂ ਕਰਨੀ ਚਾਹਾਂਗਾ, ਸਾਡੀ ਇਸ ਲਾਈਨ ਕਹਿ ਲਓ ਜਾਂ ਪ੍ਰੋਫੈਸ਼ਨ ਸ਼ਬਦ ਵਰਤ ਲਈਏ ਅਸੀਂ।
ਜੀ।
ਉਂਝ ਵੈਸੇ ਜੇ ਦੇਖਿਆ ਜਾਏ ਪ੍ਰੋਫੈਸ਼ਨ ਹੈ ਨਹੀਂ, ਸੇਵਾ ਹੈ।
ਇਹ ਸੇਵਾ। ਹਾਂਜੀ।
ਹਾਂਜੀ, ਇਸੇ ਕਾਰਨ ਕਰਕੇ ਚਲੋ ਇਹ ਵੱਖਰਾ ਵਿਸ਼ਾ ਹੈ ਵੀ ਕਥਾ ਦੀ, ਕੀਰਤਨ ਦੀ, ਪਾਠ ਦੀ ਅਸੀਂ ਇੱਕ ਸ਼ਬਦ ਭੇਟਾ ਵਰਤਨੇ ਆ।
ਬਿਲਕੁਲ।
ਇਹ ਨਹੀਂ ਕਹਿੰਦੇ ਵੀ ਕਥਾ ਦਾ ਮੁੱਲ ਕਿੰਨਾ, ਕੀਰਤਨ ਦਾ ਮੁੱਲ ਕਿੰਨਾ, ਪਾਠ ਦਾ ਮੁੱਲ ਕਿੰਨਾ।
ਜੀ।
ਉਹ ਭੇਟਾ ਸ਼ਬਦ ਦਾ ਮਤਲਬ ਇਹ ਵੇ ਵੀ ਜੋ ਕੁਝ ਇਹ ਕਰ ਰਿਹਾ ਉਹਦੀ ਕੀਮਤ ਕੋਈ ਨਹੀਂ।
ਜੀ।
ਇਹਦੇ ਵਿੱਚ ਇਹ ਵੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਲੋੜ ਹੈ ਇਹ ਲਗਨ ਬਣ ਜਾਏ।
ਜੀ।
ਜਿਵੇਂ ਦਾਸ ਕਈ ਵਾਰੀ ਬੇਨਤੀ ਕਰਦਾ, ਅਸੀਂ ਕੀ ਕਰਨੇ ਆ, ਗ੍ਰੰਥੀ, ਕੀਰਤਨੀਏ, ਪ੍ਰਚਾਰਕ ਚੱਲਨੇ ਆ, ਜਿਸ ਦਿਨ ਸਾਡਾ ਕੋਈ ਨਾਂ ਬਣ ਜਾਂਦਾ ਸੰਗਤ 'ਚ, ਅਸੀਂ ਸ਼ਬਦ ਮਾਰਕੀਟ ਵਰਤਣ ਲੱਗ ਪੈਂਦੇ ਆ।
ਜੀ।
ਤੇ ਉਂਝ ਵੈਸੇ ਇਸ ਲਾਈਨ 'ਚ ਮਾਰਕੀਟ ਨਹੀਂ ਵਰਤਣ ਚਾਹੀਦਾ। ਜਿੱਦਣ ਮਾਰਕੀਟ ਕ੍ਰੈਸ਼ ਹੁੰਦੀ ਹੈ ਤੇ ਲੋਕਾਂ ਦੇ ਦੁਆਲੇ ਨਿਕਲ ਜਾਂਦੇ ਆ।
ਜੀ।
ਇਹ ਬਖਸ਼ਿਸ਼ ਹੈ, ਉਹਦਾ ਤਰਸ ਹੈ। ਸਾਡੀ ਲੋੜ ਸਾਨੂੰ ਲੈ ਕੇ ਆਈ।
ਜੀ।
ਹੁਣ ਬਾਬਾ ਫਰੀਦ ਸਾਹਿਬ ਨੇ ਇੱਕ ਲੋੜ ਸੀ, ਲੋੜ ਹੀ ਕਹਿ ਸਕਦੇ ਹਾਂ, ਮਾਂ ਨੇ ਇੱਕ ਲੋੜ ਪੈਦਾ ਕੀਤੀ, ਪੁੱਤਰ ਅੱਲਾ ਦੀ ਬੰਦਗੀ ਕਰ ਦੋ, ਸ਼ੱਕਰ ਦਿੰਦਾ ਹੈ। ਧਰੂ ਦੀ ਇੱਕ ਲੋੜ ਸੀ, ਉਹ ਬਿਲਕੁਲ ਰੱਬ ਨਹੀਂ ਪਾਉਣ ਲਈ ਤੁਰਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਉਹ ਧਰੂ ਨੇ ਪੁੱਛਿਆ ਮਾਂ ਨੂੰ, ਕਿਸ ਉਦਮ ਤੇ ਰਾਜ ਮਿਲੇ, ਛਤਰੂ ਤੇ ਸਭ ਹੋਣ ਮੀਤਾ। ਉਹਨੇ ਕਿਹਾ ਮੈਨੂੰ ਰਾਜ ਚਾਹੀਦਾ, ਇੱਕ ਲੋੜ ਸੀ। ਪਰ ਦੇਖੋ ਗੁਰੂ ਰਾਮਦਾਸ ਜੀ ਨੇ ਘੁੰਗਣੀਆਂ ਵੇਚਦੇ ਨੇ, ਪਰ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ, ਉਸ ਪਿਛੋਕੜ ਨੂੰ, ਆਪਣੇ ਅਤੀਤ ਨੂੰ ਗੁਰੂ ਸਾਹਿਬ ਨੇ ਭੁਲਾਇਆ ਨਹੀਂ।
ਕਿਆ ਬਾਤ ਹੈ।
ਜਿਵੇਂ ਅਸੀਂ ਸ਼ਬਦ ਪੜ੍ਹਨੇ ਹਾਂ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਾਡੇ ਗ੍ਰੰਥੀ ਸਾਹਿਬਾਨਾਂ ਦੀਆਂ ਕੁਝ ਲੋੜਾਂ ਹੁੰਦੀਆਂ ਨੇ, ਜਦੋਂ ਗ੍ਰੰਥੀ ਬਣਦਾ ਉਹਦੀਆਂ ਕੁਝ ਲੋੜਾਂ ਨੇ ਅੱਜ, ਉਸ ਲੋੜ ਨੂੰ ਲੈ ਕੇ ਉਹ ਚੱਲਦਾ।
ਜੀ।
ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੇ, ਗ੍ਰੰਥੀ ਵਿੱਚੋਂ ਗ੍ਰੰਥ ਝਲਕੇ
ਤਾਂ ਹੀ ਉਹ ਗ੍ਰੰਥੀ ਆ।
ਤਾਂ ਉਹ ਗ੍ਰੰਥੀ, ਉਹਦੀ ਸੇਵਾ, ਉਹਦੀ ਨਿਮਰਤਾ, ਤੇ ਉਹ ਤਾਂ ਗ੍ਰੰਥ ਵਿੱਚੋਂ ਝਲਕਣਾ ਜੇ ਗ੍ਰੰਥ ਨੂੰ ਵਿੱਚ ਪਾਏਗਾ ਤੇ।
ਜੀ।
ਮੇਰੀ ਬੇਨਤੀ ਸਮਝੋ।
ਬਹੁਤ ਬਹੁਤ ਪਿਆਰੀ।
ਜੇ ਉਸ ਬਾਣੀ ਨੂੰ, ਸ਼ਬਦ ਨੂੰ ਅਸੀਂ ਇਹ ਕਹੀਏ ਜੀ ਮੇਰੀ ਡਿਊਟੀ ਮੈਂ ਇੰਨਾ ਚਿਰ ਕਰਨਾ, ਪਰ ਡਿਊਟੀ ਤੋਂ ਬਿਨਾਂ ਗੁਰੂ ਨੂੰ ਮੁਹੱਬਤ ਕਰੇ।
ਆਪਣਾ ਸਹਿਜ ਪਾਠ ਕਰੇ। ਉੱਥੇ ਬੜਾ ਵਕਤ ਮਿਲਿਆ, ਸਤਿਗੁਰੂ ਨੇ ਤਰਸ ਕੀਤਾ ਨਿਤਨੇਮ ਕਰਨ ਦੀ ਦਾਤ। ਇਸੇ ਸਮੇਂ ਦੇ ਦਰਮਿਆਨ ਮੇਰੀ ਮੁਲਾਕਾਤ ਬਾਬਾ ਸੁੱਚਾ ਸਿੰਘ ਜੀ ਜਵੱਦੀ ਵਾਲਿਆਂ ਨਾਲ ਹੋਈ।
ਕਿਆ ਬਾਤ ਹੈ।
ਹਾਂਜੀ, ਉਹਨਾਂ ਨੇ ਜੋ ਮਰਜ਼ੀ ਕਹੀ ਜਾ ਦੁਨੀਆ, ਮੇਰੀ ਜ਼ਿੰਦਗੀ 'ਚ ਬਹੁਤ ਵੱਡਾ ਅਹਿਮ ਪਲਟਾ ਉਹਨਾਂ ਇੱਕ ਲਿਆਂਦਾ ਸ਼ਰਧਾ ਦੇ ਪੱਖ ਤੋਂ।
ਠੀਕ।
ਇਹ ਗੱਲ ਉਹਨਾਂ ਕਹੀ ਵੀ ਗੁਰਬਾਣੀ ਪੜ੍ਹਦਿਆਂ ਨੈਗੇਟਿਵ ਅਪਰੋਚ ਨਹੀਂ ਰੱਖਣੀ।
ਬਿਲਕੁਲ।
ਪੋਜ਼ਿਟਿਵ ਸੋਚੋ। ਤੇ ਗੱਲ ਉਹ ਕਹਿੰਦੇ ਹੁੰਦੇ ਸਨ ਬਈ ਗੁਰੂ ਕੋਲ ਇੰਨੀ ਸਮਰੱਥਾ ਹੈ, ਇੰਨੇ ਸਮਰੱਥ ਨੇ, ਗੁਰੂ ਇੱਕ ਛਿਨ ਵਿੱਚ ਇੱਕ ਸ਼ਬਦ ਨਾਲ ਸੱਚਮੁੱਚ ਠੱਗ ਨੂੰ ਸੰਤ ਸੱਜਣ ਬਣਾ ਸਕਦਾ ਹੈ।
ਜੀ।
ਇੱਕ ਝਲਕਾਰੇ ਨਾਲ ਉਹ ਰਾਖਸ਼ ਨੂੰ ਭਗਤ ਬਣਾ ਸਕਦਾ ਹੈ। ਆਪਣੇ ਗੁਰੂ ਪ੍ਰਤੀ ਅਤੁੱਟ ਸ਼ਰਧਾ। ਤੇ ਇੱਕ ਸ਼ਬਦ ਮੇਰਾ ਅੱਜ ਤੀਕਰਾਂ ਮੇਰੇ ਕੰਨਾਂ 'ਚ ਗੂੰਜਦਾ ਹੈ। ਉਹਨਾਂ ਦਾ ਸ਼ਬਦ ਸੀ ਕਿ ਗੁਰੂ ਗ੍ਰੰਥ ਸਾਹਿਬ ਕਰੋੜਾਂ, ਕਰੋੜਾਂ ਸ਼ਬਦ ਵੀ ਛੋਟਾ ਹੈ, ਅਣਗਿਣਤ ਸੰਤ ਪੈਦਾ ਕਰ ਸਕਦੇ ਆ।
ਅਸੰਖ।
ਅਸੰਖ। ਪਰ ਅਸੰਖ ਸੰਤ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਨਹੀਂ ਪੈਦਾ ਕਰ ਸਕਦੇ।
ਬਿਲਕੁਲ।
ਗੁਰੂ ਤੇ ਇੰਨਾ ਭਰੋਸਾ ਚਾਹੀਦਾ। ਉਹਨਾਂ ਨੇ ਕਾਫੀ ਉਦੋਂ ਇਹ ਸੀ ਵੀ ਚਲੋ ਸੇਵਾ ਕਰਨੀ, ਫਿਰ ਉਦੋਂ ਇੱਕ ਭਾਵਨਾ ਪੈਦਾ ਹੋਈ ਰੁਮਾਲਿਆਂ ਦੀ ਸੇਵਾ ਕਰਨ ਦੀ।
ਠੀਕ।
ਸੱਚ ਇਹ ਵੇ, ਪ੍ਰਗਟ ਗੁਰਾਂ ਕੀ ਦੇਹ ਜਾਣ ਕੇ ਨਾ, ਉਹਨਾਂ ਦੀ ਸੰਗਤ ਕਰਨ ਤੋਂ ਬਾਅਦ ਮੈਨੂੰ ਹੋਰ ਵੀ ਮੇਰੇ ਅੰਦਰ ਭਾਵਨਾ ਪੈਦਾ ਹੋਈ ਗੁਰੂ ਸਾਹਿਬ ਦੀ ਸੇਵਾ ਕਰਨ ਦੀ।
ਹਾਂਜੀ, ਮਾਡਲ ਹਾਊਸ ਤੋਂ ਬਾਅਦ ਤੁਸੀਂ ਲੁਧਿਆਣੇ ਚਲੇ ਗਏ।
ਹਾਂਜੀ।
ਐਜ ਗ੍ਰੰਥੀ ਗਏ ਸੀ?
ਇਹ ਨਹੀਂ, ਐਜ ਮੈਂ ਉੱਥੇ ਫਿਰ ਪ੍ਰਚਾਰਕ ਗਿਆ।
ਐਜ ਪ੍ਰਚਾਰਕ ਗਏ।
ਉੱਥੇ ਫਿਰ ਮੈਂ ਸ਼ੁਰੂ ਕਰਤੀ ਕਥਾ। ਅਸੀਂ ਇਕੱਠੇ ਕਥਾ ਕਰਦੇ, ਭਾਈ ਸਾਹਿਬ ਸਿੰਘ ਹੋਰੀਂ ਕਥਾ ਕਰਦੇ ਸੀ।
ਹਾਂਜੀ, ਭਾਈ ਸਾਹਿਬ ਸਿੰਘ ਜੀ ਕੈਨੇਡਾ ਵਾਲੇ, ਠੀਕ ਹੈ, ਜਿਹੜੇ ਮਿਸ਼ਨਰੀ ਕਾਲਜ ਦੇ ਬਿਲਕੁਲ, ਹਾਂਜੀ।
ਕੈਨੇਡਾ ਵਾਲੇ। ਮਿਸ਼ਨਰੀ ਕਾਲਜ ਪੜ੍ਹੇ ਸੀ। ਇੱਥੋਂ ਫਿਰ ਮੈਂ ਕਥਾ ਸੁਣਦਾ ਹੁੰਦਾ ਸੀ।
ਹਾਂਜੀ।
ਫਿਰ ਕਥਾ ਵੀ ਕਰਨ ਲੱਗ ਪਿਆ ਉੱਥੇ। ਗ੍ਰੰਥੀ ਤੋਂ ਬਾਅਦ ਮੈਨੂੰ ਕਥਾਵਾਚਕ ਵੀ ਨਾਲ ਰੱਖ ਲਿਆ ਉੱਥੇ। ਜੀ। ਉੱਥੇ ਮੈਂ 3-4 ਸਾਲ ਕਥਾ ਵੀ ਕੀਤੀ ਨਾਲ।
ਤੇ ਮਾਡਲ ਹਾਊਸ।
ਗ੍ਰੰਥੀ ਸਾਹਿਬ ਤੇ ਨਾਲ ਕਥਾਵਾਚਕ। ਉਸ ਤੋਂ ਬਾਅਦ ਫਿਰ ਕੁਝ ਹਾਲਾਤ ਐਸੇ ਆਏ ਜਿਹੜੇ ਆਪਾਂ ਕਹਿ ਵੀ ਨਹੀਂ ਸਕਦੇ।
ਹਾਂਜੀ।
ਵੀ ਸਮਾਂ ਐਸਾ ਆਇਆ, ਸਿੰਘਾਂ ਦੀ ਸੇਵਾ ਦਾ ਵੀ ਮਾਲਕ ਨੇ ਮੌਕਾ ਦਿੱਤਾ। ਤੇ ਇਹ ਗੱਲਾਂ ਮੇਰਾ ਖਿਆਲ ਹੈ ਵੀ ਸਾਨੂੰ ਪ੍ਰਗਟਾਵਾ ਨਹੀਂ ਕਰਨਾ ਚਾਹੀਦਾ।
ਹਾਂਜੀ।
ਉੱਥੇ ਫਿਰ ਦੋ ਤਿੰਨ ਵਾਰੀ ਪੁਲਿਸ ਦਾ ਅਰੈਸਟ ਹੋਇਆ।
ਹਾਂਜੀ।